ਦੀ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਅੰਮ੍ਰਿਤਸਰ, ਜਿੱਥੇ ਕਿ ਹਰ ਐਤਵਾਰ ਜਿਹੜਾ ਕਿ ਚੁਪਹਿਰਾ ਕੱਟਿਆ ਜਾਂਦਾ ਹੈ। ਤੇ ਗੱਲ ਕੀਤੀ ਜਾਵੇ, ਇਹ ਜਿਹੜਾ ਗੁਰਦੁਆਰਾ ਹੈ, ਸੰਗਤਾਂ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਉਤਸ਼ਾਹ ਹੁੰਦਾ ਹੈ ਐਤਵਾਰ ਦਾ, ਕਿ ਜਿੱਦਣ ਐਤਵਾਰ ਚੁਪਹਿਰਾ ਲੱਗਦਾ ਹੈ ਤੇ ਸੰਗਤਾਂ ਦੂਰੋਂ ਦੂਰੋਂ ਜਿਹੜੀਆਂ ਇੱਥੇ ਹਾਜ਼ਰੀਆਂ ਭਰਨ ਆਉਂਦੀਆਂ ਨੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਇੱਥੇ ਮੌਜੂਦ ਆ ਸੰਗਤਾਂ ਜਿਹੜੀਆਂ ਨੇ ਤੇ ਇੱਥੇ ਆਉਂਦੀਆਂ ਨੇ। ਤੁਹਾਨੂੰ ਦਿਖਾ ਦਈਏ, ਜਿਹੜਾ ਇਹ ਰਾਹ ਆ, ਇਹ ਐਤਵਾਰ ਵਾਲੇ ਦਿਨ ਜਿਹੜਾ ਕਿ ਬੰਦ ਕਰ ਦਿੱਤਾ ਜਾਂਦਾ ਹੈ, ਕਿਉਂਕਿ ਸੰਗਤਾਂ ਦੇ ਲਈ ਜਿਹੜਾ ਕਿ ਸੰਗਤਾਂ ਆਰਾਮ ਨਾਲ ਦਰਸ਼ਨ ਦੀਦਾਰੇ ਕਰ ਸਕਣ ਅਤੇ ਚੁਪਹਿਰੇ ਤੇ ਜਿਹੜਾ ਕਿ ਜਿਹੜਾ ਪਾਠ, ਗੱਲ ਕਰੀ ਜਾਏ, ਸੰਗਤਾਂ ਜਿਹੜੀਆਂ ਜਪ ਕਰਦੀਆਂ ਨੇ, ਉਹ ਦਿਖਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਇਸ ਰਾਹ ਵੱਲ ਜਿਹੜਾ ਕਿ ਸੰਗਤਾਂ ਜੇ ਇੱਕ ਪਾਸੇ ਦੇਖੀਏ ਤਾਂ ਸੰਗਤਾਂ ਜਿਹੜੀਆਂ ਸੇਵਾ ਕਰਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ, ਕਿਉਂਕਿ ਬਾਬਾ ਦੀਪ ਸਿੰਘ ਦੀ ਗੱਲ ਕਰ ਲਈਏ, ਇੱਕ ਲੋਕਾਂ ਦਾ ਵਿਸ਼ਵਾਸ ਹੀ ਹੈ ਜਿਹੜਾ ਬਾਬਾ ਦੀਪ ਸਿੰਘ ਦੇ ਜਿਹੜੇ ਦਰ ਤੇ ਜਿਹੜਾ ਖਿੱਚ ਲਿਆਂਦਾ। ਤੇ ਜੇ ਦੇਖਿਆ ਜਾਵੇ ਤਾਂ ਸੰਗਤਾਂ ਦਾ ਇੱਕ ਐਤਵਾਰ ਜਿਹੜਾ ਦੇਖਿਆ ਕਿ ਵੱਡੀ ਗਿਣਤੀ 'ਚ ਇੱਥੇ ਸੰਗਤ ਪਹੁੰਚਦੀ ਹੈ। ਹਰ ਇੱਕ ਦਾ ਆਪਣਾ ਆਪਣਾ ਵਿਸ਼ਵਾਸ ਹੁੰਦਾ ਹੈ, ਪਰ ਦੇਖਿਆ ਜਾਵੇ ਤਾਂ ਐਤਵਾਰ ਇੱਥੇ ਵੱਡੇ ਪੱਧਰ ਤੇ ਜਿਹੜੇ ਕਿ ਲੰਗਰ ਵੀ ਲੱਗਦੇ ਨੇ। ਤੁਹਾਨੂੰ ਤਸਵੀਰਾਂ 'ਚ ਅਸੀਂ ਦਿਖਾਉਂਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਇੱਥੇ ਸੰਗਤ ਆਉਣਾ ਸ਼ੁਰੂ ਹੋ ਗਈ ਹੈ। ਚੁਪਹਿਰਾ ਜਿਹੜਾ ਕਿ ਇੱਥੇ ਸ਼ੁਰੂ ਹੁੰਦਾ ਵਾ ਤੇ ਉਸ ਤੋਂ ਬਾਅਦ ਜਿਹੜੀਆਂ ਸੰਗਤਾਂ ਨੇ, ਕਈ ਇੱਥੇ ਆਪਣਾ ਪਾਠ ਕਰਕੇ ਇੱਥੇ ਹਾਜ਼ਰੀਆਂ ਭਰਦੀਆਂ ਨੇ ਅਤੇ ਕਈ ਸੰਗਤਾਂ ਹੁੰਦੀਆਂ ਨੇ ਕਿ ਉਹ ਜਿਹੜਾ ਸੇਵਾ ਕਰਕੇ, ਕਿਉਂਕਿ ਦੇਖਿਆ ਜਾਵੇ ਤਾਂ ਇੰਨੀ ਵੱਡੀ ਗਿਣਤੀ ਸੰਗਤ ਨੇ ਆਉਣਾ ਤੇ ਉਹਨਾਂ ਦੀ ਸੇਵਾ ਜਿਹੜੀ ਹੈ ਕਿ ਬਹੁਤ ਜ਼ਰੂਰੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ, ਗਰਮੀ ਦਾ ਮਾਹੌਲ ਹੈ, ਪੂਰੇ ਪੰਜਾਬ ਭਰ ਦੇ ਵਿੱਚ ਗਰਮੀ ਦਾ ਮਾਹੌਲ ਹੈ, ਪਰ ਸੰਗਤ ਦਾ ਜਿਹੜਾ ਗੁਰੂ ਲਈ ਪਿਆਰ ਹੈ, ਉਹ ਸਾਫ਼ ਦਿਖਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਕਿ ਬੜੀ ਸੇਵਾ ਕਰ ਰਹੀਆਂ ਨੇ। ਪਰ ਦੇਖਿਆ ਜਾਵੇ ਤਾਂ ਇੱਕ ਬਹੁਤ ਇੱਕ ਵੱਡੀ ਵਧੀਆ ਗੱਲ ਆ ਕਿ ਸੰਗਤਾਂ ਨੂੰ ਜਿਹੜਾ ਕਿ ਇੱਕ ਵਿਸ਼ਵਾਸ ਜਿਹੜਾ ਹਰ ਐਤਵਾਰ ਜਿਹੜਾ ਖਿੱਚ ਲਿਆਂਦਾ, ਕਿਉਂਕਿ ਦੇਖਿਆ ਜਾਵੇ ਤਾਂ ਇੱਕ ਗੁਰੂ ਦੇ ਲਈ ਪਿਆਰ ਜਿਹੜਾ ਸੰਗਤਾਂ ਦੀ ਦਿਖਦਾ ਹੈ। ਪਰ ਐਤਵਾਰ ਦੀ ਗੱਲ ਕਰ ਲਈਏ, ਐਤਵਾਰ ਹੀ ਕਿਉਂ? ਐਤਵਾਰ ਕਿਉਂਕਿ ਇਸ ਦਿਨ ਚੁਪਹਿਰਾ ਕੀਤੇ ਜਾਂਦੇ ਆ, ਚੁਪਹਿਰਾ ਕੱਟਿਆ ਜਾਂਦਾ, ਜਿਵੇਂ ਵਿੱਚ ਸੁਖਮਨੀ ਸਾਹਿਬ ਦੇ ਪਾਠ ਅਤੇ ਹੋਰ ਪਾਠ ਜਿਹੜੇ ਕਿ ਜਪ ਕੀਤੇ ਜਾਂਦੇ ਨੇ। ਜਪਜੀ ਸਾਹਿਬ ਦੀ ਗੱਲ ਕਰ ਲਈਏ, ਸੰਗਤਾਂ ਜਿਹੜੀਆਂ ਨੇ ਪਾਠ ਦਾ ਜਪ ਕਰਦੀਆਂ ਨੇ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਕਿ ਗਰਮੀ ਦਾ ਮਾਹੌਲ ਹੈ, ਪਾਣੀ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਨਾਲ ਨਾਲ ਸੰਗਤਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ। ਇੱਕ ਪਾਸੇ ਜਲ ਪਿਆਇਆ ਜਾ ਰਿਹਾ ਤੇ ਇੱਕ ਪਾਸੇ ਜਿਹੜਾ ਕਿ ਸੇਵਾ ਵੀ ਹੋ ਰਹੀ ਹੈ। ਗੱਲਬਾਤ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਪਿਆਰੋ?
ਆਪਣਾ ਨਾਮ ਰਣਜੀਤ ਸਿੰਘ ਜੀ।
ਬਈ, ਕਿੰਨਾ ਸਮਾਂ ਹੋ ਗਿਆ ਇੱਥੇ ਦਰ ਤੇ ਸੇਵਾ ਕਰਦੇ ਹੋ?
ਬਾਬਾ ਜੀ, ਮੈਂ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ, ਮੈਨੂੰ ਤੇ 6-7 ਮਹੀਨੇ ਹੋਏ ਆ, ਮਤਲਬ ਕਿ ਹਰ ਐਤਵਾਰ ਪ੍ਰੋਗਰਾਮ ਕਰਕੇ ਨਹੀਂ ਨਿਕਲਿਆ ਜਾਂਦਾ। ਬਾਕੀ ਇਹ ਆਪਣੇ ਵੀਰ ਨਾਲ ਭਰਾ ਸਾਰੇ ਨੇ, ਇਹ ਜੋ ਚੁਪਹਿਰਾ ਸਾਹਿਬ ਸ਼ੁਰੂ ਹੋਇਆ ਵਾ, ਇਹ ਇੱਥੇ ਸੇਵਾ ਕਰਦੇ ਨੇ ਆਣ ਕੇ ਮਨ ਤਨ ਨਾਲ, ਤੇ ਜੋ ਵੀ ਆਪਣੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਵਾ ਇਹਨਾਂ ਤੇ, ਤੇ ਜੋ ਵੀ ਮੰਗੋ ਮੂੰਹੋਂ ਮੁਰਾਦਾਂ ਉਹ ਪੂਰੀਆਂ ਹੁੰਦੀਆਂ ਇੱਥੇ।
ਮਤਲਬ ਕਿ ਵਿਸ਼ਵਾਸ ਹੈ ਕਿ ਬਾਬਾ
ਹਾਂਜੀ, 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 ਬਿਲਕੁਲ, ਉਹਨਾਂ ਦੇ ਪੂਰਾ ਵਿਸ਼ਵਾਸ ਆ। ਅੰਮ੍ਰਿਤ ਵੇਲੇ ਵੀਰ ਗੁਰਦੁਆਰੇ ਵੀ, ਪਿੰਡ ਵੀ ਸੇਵਾ ਕਰਦੇ ਜਾ ਕੇ, ਇੱਥੇ ਵੀ ਸਾਰੇ ਸੇਵਾ ਕਰਦੇ ਨੇ ਤੇ ਮਤਲਬ ਮਨੇਰੇ 5-6 ਵਜੇ ਨਾਲ ਘਰੋਂ ਨਿਕਲ ਆਉਂਦੇ ਨੇ ਉੱਥੋਂ ਤੇ ਸ਼ਾਮ ਨੂੰ ਸਮਾਪਤੀ ਕਰਕੇ ਚੁਪਹਿਰਾ ਸਾਹਿਬ ਤੋਂ ਬਾਅਦ ਜਾਣਾ।
ਤੇ ਜੋ ਵੀ ਇਹਨਾਂ ਦੀ ਮਨੋਕਾਮਨਾ ਉਹ ਪੂਰਨ ਹੁੰਦੀਆਂ ਨੇ।
ਮੈਂ ਦੇਖਿਆ ਜਾਵੇ ਅਕਸਰ ਹੀ ਲੋਕ ਐਤਵਾਰ ਛੁੱਟੀ ਮਨਾਉਂਦੇ ਨੇ, ਪਰ ਸੰਗਤਾਂ ਜਿਹੜੀਆਂ ਨੇ ਹੁਣ ਗੁਰੂ ਵੱਲ ਜਿਹੜੀ ਮੁੜਦੀਆਂ ਹੋਈਆਂ ਨਜ਼ਰ ਆ ਰਹੀਆਂ। ਕਿਸ ਤਰ੍ਹਾਂ ਦਾ ਲੱਗਦਾ ਇੰਨੀ ਵੱਡੀ ਗਿਣਤੀ ਸੰਗਤ ਜਿਹੜੀ ਆਉਂਦੀ ਹੈ?
ਅੱਗੇ ਆਪਾਂ ਦੇਖਦੇ ਸੀ ਅਕਸਰ ਐਤਵਾਰ ਹੁੰਦਾ ਤੇ ਗਰਾਊਂਡ 'ਚ ਬੱਚਿਆਂ ਨੂੰ ਦੇਖਣਾ ਜਾਂ ਬੋਹੜੀ ਥੱਲੇ ਕਿਤੇ ਤਾਸ਼ ਖੇਡਦੇ ਹੋਣਾ ਕਿਸੇ ਨੇ। ਅੱਜ ਆਪਾਂ ਦੇਖੀਏ ਤੇ ਬਾਬਾ ਦੀਪ ਸਿੰਘ ਦੀ ਇੰਨੀ ਕੁ ਕਿਰਪਾ ਵਾ ਨਾ ਕਿ ਅੱਜ ਆਪਾਂ ਜਦੋਂ ਸੜਕ ਦੇ ਉੱਪਰ ਨਿਕਲਦੇ ਆ ਨਾ, ਜਿਹੜੇ ਵੀ ਤੁਸੀਂ ਦੇਖੋਗੇ ਕਿ ਇਹੋ ਵੇਖੋਗੇ ਕਿੱਥੇ ਜਾ ਰਹੇ, ਬਾਬਾ ਦੀਪ ਸਿੰਘ ਜੀ ਸੰਸਥਾਨਾਂ ਜਾ ਰਹੇ, ਬਾਬਾ ਦੀਪ ਸਿੰਘ ਦੇ ਅਸਥਾਨਾਂ ਤੇ ਜਾ ਰਹੇ ਤੇ ਸ਼ਹੀਦਾਂ ਸਾਹਿਬ ਜਾ ਰਹੇ ਮਤਲਬ ਕਿ। ਤੇ ਇੱਥੇ ਆਣ ਕੇ ਦੇਖੀਏ ਤੇ ਬਹੁਤ ਰੌਣਕ ਮੇਲਾ ਜਿਹੜੀ ਭਾਰੀ ਉਤਸ਼ਾਹ ਵਾ ਜਿਹੜਾ ਨੌਜਵਾਨਾਂ ਦੇ ਵਿੱਚ ਸੇਵਾ ਕਰਦੇ ਆ। ਤੇ ਅਸੀਂ ਹੋਰ ਵੀ ਸੰਗਤਾਂ ਨੂੰ ਅਪੀਲ ਕਰਦੇ ਆ, ਹੋਰ ਵੀ ਸੰਗਤਾਂ ਨੂੰ ਦੱਸਦੇ ਆ ਕਿ ਵੱਧ ਤੋਂ ਵੱਧ ਚੜ੍ਹ ਕੇ ਤੁਸੀਂ ਸੇਵਾ ਕਰਨ ਆਇਆ ਕਰੋ ਤੇ ਨਾਲ ਆਪਣਾ ਵੱਧ ਤੋਂ ਵੱਧ ਜਿਹੜਾ ਨਾਮ ਸਿਮਰਨ ਬਾਣੀ ਦੇ ਨਾਲ ਜੁੜੋ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਭਿਆਨਕ ਆ ਤੇ ਉਹ ਤੋਂ ਜੇ ਬਚਣਾ ਵਾ ਤੇ ਨਾਮ ਸਿਮਰਨ ਸਾਨੂੰ ਬਹੁਤ ਜ਼ਰੂਰੀ ਆ। ਤੇ ਆਉਣ ਵਾਲੇ ਬੱਚਿਆਂ ਜੇ ਜਾਣੀ ਕਿ ਲੈਕਚਰ ਸਤਵਾਂ ਦਰਿਆ ਜਿਹਨੂੰ ਕਹਿ ਦਿੰਦੇ ਆਪਾਂ, ਉਹ ਅੱਜ ਦਾ ਤੁਸੀਂ ਦੇਖ ਰਹੇ ਵੱਧ ਰਿਹਾ। ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ, ਉਹਨਾਂ ਨੇ ਵੇਖੋ ਕਿੱਡਾ ਵੱਡਾ ਉਪਰਾਲਾ ਕੀਤਾ ਤੇ ਕੰਚਨਾ ਜਿਹੜੀ ਭਾਬੀ ਉਹਨੂੰ ਸੁਧਾਰਿਆ, ਨਰਕ ਸੁਧਾਰਿਆ। ਤੇ ਅਸੀਂ ਇਹੋ ਅਪੀਲ ਕਰਦੇ ਹਾਂ ਕਿ ਜਿੱਥੇ ਲੈਕਚਰਬਾਜ਼ੀ ਹੁੰਦੀ ਉੱਥੇ ਸਾਨੂੰ ਸਾਰੇ ਨੌਜਵਾਨਾਂ ਵੀਰਾਂ ਨੂੰ ਖੜਨਾ ਚਾਹੀਦਾ ਕਿ ਉਹ ਰੋਕਣਾ ਚਾਹੀਦਾ। ਆਹ ਜਿਹੜੇ ਆਉਣ ਵਾਲੀ ਪੀੜ੍ਹੀ ਬੱਚੇ ਆ, ਇਹਨਾਂ ਨੂੰ ਅਸੀਂ ਕੀ ਸਿੱਖਿਆ ਦੇਵਾਂਗੇ ਆਉਣ ਵਾਲੇ? ਤੇ ਇਸ ਕਰਕੇ ਸਾਨੂੰ ਵੱਧ ਤੋਂ ਵੱਧ ਗੁਰਦੁਆਰਿਆਂ ਦੇ ਵਿੱਚ ਵੀ ਗੁਰਬਾਣੀ ਦੇ ਨਾਲ ਸਾਰਿਆਂ ਨੂੰ ਜੁੜਨਾ ਚਾਹੀਦਾ, ਕੀਰਤਨ ਸਮਾਗਮ ਵਗੈਰਾ ਕਰਾਉਣੇ ਚਾਹੀਦੇ।
ਗੁਰੂ ਦੀ ਬਾਣੀ 'ਚ ਕਿੰਨਾ ਕੁ ਆਨੰਦ ਹੁੰਦਾ ਕਿ ਜਦ ਗੁਰੂ ਦੀ ਬਾਣੀ ਪੜ੍ਹਦੇ ਆ, ਕਹਿੰਦੇ ਦੁੱਖ ਕੱਟੇ ਜਾਂਦੇ ਨੇ, ਰੋਗ ਕੱਟੇ ਜਾਂਦੇ। ਗੁਰੂ ਦੀ ਬਾਣੀ 'ਚ ਕਿੰਨਾ ਕੁ ਆਨੰਦ ਮੰਨਦੇ?
ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਗੁਰੂ ਮਹਾਰਾਜ ਦੇ ਬਾਣੀ ਜਦੋਂ ਤੁਸੀਂ ਪੜ੍ਹਨ ਲੱਗ ਜਾਓ ਫਿਰ ਤੁਹਾਨੂੰ ਕੋਈ ਇੱਧਰ ਦੀ ਸੁੱਧ ਬੁੱਧ ਨਹੀਂ ਰਹਿਣੀ। ਇਕਾਗਰ ਚਿੱਤ ਹੋ ਕੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਗੁਰੂ ਦੀ, ਫਿਰ ਉਹ ਗੁਰੂ ਮਹਾਰਾਜ ਆਪ ਸਹਾਰਾ ਹੁੰਦਾ ਵਾ। ਹੁਣ ਕੋਈ ਵੀ ਗੱਲ ਕਰ ਲਓ ਕਿ ਮੇਰੀ ਮਿਸਿਸ ਸੀ, ਉਹਨਾਂ ਦੇ ਆਪਰੇਟ ਹੋਣਾ ਸੀ ਕਿ 1.5 ਲੱਖ ਰੁਪਏ ਦਾ ਖਰਚਾ ਉਹਨਾਂ ਦੱਸਿਆ ਤੇ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੇ ਅਰਦਾਸ ਬੇਨਤੀ ਕੀਤੀ, ਅਰਦਾਸ ਬੇਨਤੀ ਕੀਤੀ ਕਿ ਸਾਡੇ ਤੁਸੀਂ ਸਹਾਰਾ ਹੋ, ਤੇ ਅੱਜ ਮੇਰੀ ਜਿਹੜੀ ਘਰ ਦਾ ਆਪਰੇਸ਼ਨ ਆ ਉਹ ਨਹੀਂ ਹੋਣਾ, ਉਹ ਦਵਾਈ ਦੇ ਨਾਲ ਹੀ ਜਿਹੜਾ ਠੀਕ ਹੋ ਜਾਣਾ। ਹਾਂਜੀ।
ਮਤਲਬ ਕਿ ਗੁਰੂ 'ਚ ਇੰਨੀ ਸ਼ਕਤੀ ਹੈ ਕਿ ਗੁਰੂ ਆਪਣੇ ਸੰਗਤਾਂ ਦੇ ਜਿਹੜੇ ਦੁੱਖ ਤੋੜ ਦਿੰਦਾ।
ਗੁਰਬਾਣੀ ਦੇ ਵਾਕ ਹਨ, ਮੈਂ ਤਾਂ ਦੀਵਾਨ ਤੂੰ ਹੈ ਮੇਰਾ ਸੁਆਮੀ, ਮੈਂ ਤੁਧੇ ਆਗੇ ਅਰਦਾਸ, ਮੈਂ ਹੋਰ ਥਾਉ ਨਹੀਂ ਕਰੂੰ ਜਿਸ ਪੇ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਕਿ ਆਪਾਂ ਜੇ ਇੱਕ ਆਸ ਰੱਖ ਕੇ ਚੱਲੀਏ ਨਾ ਗੁਰੂ ਮਹਾਰਾਜ ਦੇ, ਤੇ ਉਹ ਸਾਨੂੰ ਜਿਹੜੀ ਆਸ ਮੁਰਾਦ ਪੂਰੀ ਹੁੰਦੀ ਹੈ। 10 ਵਸਤੂ ਲੈ ਪਾਸੇ ਪਾਵੇ, ਏਕ ਵਸਤ ਕਰਨ ਵਿਖੋਟ ਗਵਾਵੇ। ਜਦੋਂ ਆਪਾਂ 10 ਵਸਤੂ ਗੁਰੂ ਦੇ ਪਾਸੋਂ ਮੰਗਦੇ ਆ, ਸਾਨੂੰ ਗੁਰੂ 9 ਵਸਤੂਆਂ ਦਿੰਦਾ, ਇੱਕ ਵਸਤੂ ਨਹੀਂ ਦਿੰਦਾ। ਅਸੀਂ ਨਿਰਾਸ਼ ਹੋ ਜਾਂਦੇ ਆ, ਆਸਾ ਜਿਹੜੀ ਉਹ ਹਾਰ ਜਾਂਦੇ ਆ। ਤੇ ਸਾਨੂੰ ਇਹ ਹੈ ਕਿ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਵਾ, ਤੇ ਜਦੋਂ ਅਸੀਂ ਭਰੋਸਾ ਰੱਖਾਂਗੇ ਗੁਰੂ ਤੇ, ਤੇ ਸਾਨੂੰ ਸਭ ਕੁਝ ਹੀ ਮਿਲੇਗਾ।
ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕਿੰਨਾ ਕੁ ਆਨੰਦ ਆਉਂਦਾ ਇੱਥੇ?
ਸੰਗਤਾਂ ਨੂੰ ਇਹੀ ਅਪੀਲ ਆ ਕਿ ਸੰਗਤਾਂ ਵੱਧ ਤੋਂ ਵੱਧ ਚੜ੍ਹ ਕੇ ਆਉਂਦੀਆਂ ਨੇ ਤੇ ਇਹਨਾਂ ਨੂੰ ਇਹੀ ਅਪੀਲ ਆ ਕਿ ਆਣ ਕੇ ਆਪਣਾ ਸੇਵਾ ਪਾਣੀ ਵੱਲ ਧਿਆਨ ਦਿਆ ਕਰੋ। ਜਿਹੜੇ ਕਈ ਵੇਖਿਆ ਆਪਾਂ ਨੌਜਵਾਨ ਵਿੱਚ ਹੈਗੇ ਵੀ, ਚਲੋ ਆਪਾਂ ਨਹੀਂ ਕਹਿੰਦੇ ਕਿ ਮਾੜੇ ਕੰਮਾਂ ਵੱਲ ਧਿਆਨ ਦਿੰਦੇ ਨੇ। ਬਾਕੀ ਸੰਗਤਾਂ ਨੂੰ ਇਹ ਅਪੀਲ, ਜਦੋਂ ਆਪਾਂ ਕੋਈ ਗੁਰਬਾਣੀ ਪੜ੍ਹਦੇ ਆ ਤੇ ਗੁਟਕਾ ਸਾਹਿਬ ਦੀ ਵੱਧ ਤੋਂ ਵੱਧ ਆਪਾਂ ਜਿਹੜੀ ਬੇਅਦਬੀ ਤੋਂ ਸੰਭਾਲ ਕੇ ਰੱਖਿਆ ਕਰੀਏ ਕਿ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਉਹਨੂੰ ਹੱਥ ਸੁੱਚੇ ਕਰ ਲਿਆ ਕਰੀਏ ਤੇ ਫਿਰ ਅਸੀਂ ਗੁਟਕਾ ਸਾਹਿਬ ਨੂੰ ਜਿਹੜਾ ਆਪਾਂ ਪਾਠ ਤੋਂ ਕਰਿਆ ਕਰੀਏ।
ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਬਹੁਤ ਵਧੀਆ ਗੱਲ ਹੈ, ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਸ੍ਰੀ ਗੁਰੂ ਦੀ ਸੰਗਤਾਂ ਨੇ ਸੇਵਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਕ ਬਹੁਤ ਵਧੀਆ ਸੰਦੇਸ਼ ਵੀ ਜਿਹੜਾ ਦਿੱਤਾ ਜਾ ਰਿਹਾ ਕਿ ਸੇਵਾ ਕਰਨੀ ਬਹੁਤ ਜ਼ਰੂਰੀ ਹੈ, ਗੁਰੂ ਦਾ ਨਾਮ ਜਪ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਲਈ ਜਿਹੜਾ ਕਿ ਚਾਹ ਦੇ ਜਿਹੜੇ ਲੰਗਰ ਹੈ ਉਹ ਵੀ ਲਗਾਏ ਗਏ ਨੇ, ਨਾਲ ਜਲ ਪਾਣੀ ਦਾ ਵੀ ਜਿਹੜਾ ਪ੍ਰਬੰਧ ਪੂਰਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ ਗੁਰੂ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਗੁਰੂ?
ਆਪਣਾ ਨਾਮ ਸਰਦਾਰ ਸੁਖਚੈਨ ਸਿੰਘ ਜੀ। ਸਤਿਗੁਰੂ ਦਾ ਫਰਮਾਨ ਹੈ, ਸਤਿਗੁਰੂ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਇਹ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸੇਵਾ ਸੁਸਾਇਟੀ ਦੇ ਸਮੂਹ ਮੈਂਬਰ ਹਰ ਐਤਵਾਰ ਨੂੰ ਸੰਗਤਾਂ ਦੀ ਸੇਵਾ ਵਿੱਚ ਜੁੜ ਜਾਂਦੇ ਹਨ। ਇਹ ਜੋ ਹੜ੍ਹ ਵੇਖ ਰਹੇ ਹੋ ਸੰਗਤਾਂ ਦਾ, ਹਰ ਐਤਵਾਰ ਤਕਰੀਬਨ 7-8 ਲੱਖ ਦੇ ਲਾਗੇ ਸੰਗਤ ਗੁਰੂ ਘਰ ਪਹੁੰਚਦੀ ਹੈ। ਇਹ ਚੁਪਹਿਰਾ ਕੱਢਣ ਲਈ ਜੋ ਚਾਰ ਚੁਪਹਿਰੇ ਕੱਢਦਾ, ਆਪਣੇ ਮਨ ਦੀ ਇੱਛਾ ਰੱਖ ਕੇ, ਸਤਿਗੁਰੂ ਪਾਸੋਂ ਜੋ ਮੰਗਦਾ ਸੋ ਮਿਲਦਾ ਹੈ। ਕਹਿੰਦੇ, ਜੋ ਮੰਗੈ ਠਾਕੁਰ ਆਪਣੇ ਸੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਆ ਊਆ ਸੱਚ ਹੋਵੈ। ਚਾਰ ਚੁਪਹਿਰੇ ਕੱਟ ਕੇ ਆਪਣੇ ਮਨੋਕਾਮਨਾ ਪੂਰੀ ਸੰਗਤ ਕਰਦੀ ਹੈ। ਇਸ ਤਰ੍ਹਾਂ ਹੀ ਸੇਵਾ ਦਾ ਮੌਕਾ ਮਿਲਿਆ ਦਾਸ ਨੂੰ, 3-4 ਸਾਲ ਤੋਂ ਇਹ ਸੇਵਾ ਚੱਲਦੀ ਆ ਰਹੀ ਹੈ। ਇਸ ਤਰ੍ਹਾਂ ਹੀ ਸਾਡੇ ਨਾਲ ਸੰਗਤਾਂ ਜੁੜੀਆਂ ਹੋਈਆਂ ਨੇ ਜੋ ਭਾਂਡਿਆਂ ਦੀ ਸੇਵਾ ਕਰ ਰਹੀਆਂ ਨੇ। ਸਾਡੇ ਨਾਲ ਪ੍ਰੇਮੀ ਪਿੰਡਾਂ ਚੋਂ ਜੁੜੇ ਹੋਏ ਹਨ, ਜਿਨ੍ਹਾਂ ਦੀ ਬਹੁਤ ਲਗੜ ਹੈ। ਕਈ ਵਾਰ ਮੈਂ ਇਹ ਵੀ ਦੇਖਿਆ, ਜੋ ਦਾਸ ਕੋਲੋਂ ਸੰਗਤ ਅਰਦਾਸ ਕਰਾਉਂਦੀ ਹੈ, ਉਹ ਪੂਰੀ ਹੁੰਦੀ ਹੈ। ਉਹ ਅਗਲੇ ਹਫ਼ਤੇ ਖੁਸ਼ ਹੋ ਕੇ ਇਹ ਸੇਵਾ ਵਿੱਚ ਹਿੱਸਾ ਪਾਉਂਦੀ ਹੈ ਤੇ ਇਸ ਤਰ੍ਹਾਂ ਹੀ ਸੇਵਾ ਚੱਲਦੀ ਹੈ ਸੰਗਤਾਂ ਦੇ ਸਹਿਯੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਬਦਲਾਵ ਹੈ ਗੁਰੂ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ?
ਦੇਖੋ ਜੀ, ਗੁਰੂ ਜੇ ਟਾਹਣੀ ਨਾਲ ਫੁੱਲ ਟੁੱਟ ਜਾਂਦਾ ਹੈ, ਉਹ ਰੁੱਲ ਜਾਂਦਾ ਹੈ। ਇਸ ਤਰ੍ਹਾਂ ਹੀ ਜੋ ਗੁਰੂ ਤੋਂ ਪਿੱਛੇ ਹਟਦਾ ਹੈ, ਉਹ ਵੀ ਰੁੱਲ ਜਾਂਦਾ ਹੈ। ਜਿਹੜਾ ਗੁਰੂ ਨਾਲ ਜੁੜਿਆ ਹੈ, ਉਹ ਹਰਿਆ ਭਰਿਆ ਹੈ। ਜੇ ਟਾਹਣੀ ਨਾਲ ਫੁੱਲ ਜੁੜਿਆ ਹੈ, ਉਹ ਵੀ ਤਾਂ ਹੀ ਜੁੜਿਆ ਹੈ, ਉਹ ਖੁਸ਼ਬੂ ਦਿੰਦਾ ਹੈ ਜੋ ਟਾਹਣੀ ਨਾਲ ਜੁੜਿਆ ਹੈ। ਇਸ ਤਰ੍ਹਾਂ ਗੁਰੂ ਨਾਲ ਜੁੜਨ ਨਾਲ ਸੰਗਤਾਂ ਨੂੰ ਹਰ ਪਾਸਿਓਂ ਸੁੱਖ ਮਿਲਦਾ ਹੈ। ਸਮੂਹ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਹੁੰਦਾ ਹੈ, ਕਦਮ ਕਦਮ ਲੇਖੇ ਉਹਨਾਂ ਦਾ ਲੱਗਦਾ ਹੈ। ਇੰਨੀ ਸੇਵਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਿੱਦਾਂ ਕਿ ਤੁਹਾਨੂੰ ਦਿਖਾਇਆ ਸੰਗਤਾਂ, ਜਿੰਨਾ ਕੁ ਤੁਸੀਂ ਦੇਖ ਸਕਦੇ ਹੋ ਸੇਵਾ ਜਿਹੜੀ ਚੱਲਦੀ ਆ, ਹਰ ਕੋਈ ਜਿਹੜਾ ਹੈ ਕਿ ਇੱਥੇ ਹੱਥ ਨਾਲ ਹੱਥ ਜੋੜ ਕੇ ਜਿਹੜਾ ਸੇਵਾ ਕਰਦਾ ਹੈ। ਇਹ ਗੁਰੂ ਦੇ ਲਈ ਜਿਹੜਾ ਪਿਆਰ ਹੈ ਸੰਗਤਾਂ ਲਈ ਜਿਹੜਾ ਦੇਖਿਆ ਜਾਵੇ ਇੱਥੋਂ ਬਹੁਤ ਹਰ ਐਤਵਾਰ ਵੱਡੀ ਗਿਣਤੀ 'ਚ ਜਿਹੜਾ ਕਿ ਲੋਕ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਤੁਹਾਨੂੰ ਰਸ਼ ਹੀ ਦਿਖੇਗਾ ਕਿ ਸੰਗਤਾਂ ਜਿਹੜੀਆਂ ਨੇ ਕਿ ਆ ਰਹੀਆਂ ਨੇ। ਜਿਹੜਾ ਗੁਰੂ ਦੇ ਨਾਲ ਆਪਣਾ ਜਿਹੜਾ ਪਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਰਣਜੀਤ ਕੌਰ।
ਕੀ ਨਾਮ ਹੈ ਜੀ? ਕਿੰਨਾ ਟਾਈਮ ਹੋ ਗਿਆ ਇੱਥੇ ਗੁਰੂ ਦੇ ਦਰ ਆਉਂਦਿਆਂ?
ਹੋ ਗਏ, ਕਾਫੀ ਟਾਈਮ ਹੋ ਗਿਆ, 5-6 ਮਹੀਨੇ ਹੋ ਗਏ।
ਹਾਂਜੀ, ਤੇ ਕਿੰਨਾ ਕੁ ਆਨੰਦ ਮਿਲਿਆ ਗੁਰੂ ਨਾਲ ਜੁੜ ਕੇ, ਕਿੰਨਾ ਸਕੂਨ ਮਿਲਿਆ?
ਵਾਧੂ ਸਕੂਨ ਮਿਲਦਾ ਬਾਬੇ ਦੇ ਘਰ ਆ ਕੇ।
ਹਾਂਜੀ, ਕੀ ਬਦਲਾਵ ਹੈ ਜ਼ਿੰਦਗੀ 'ਚ ਗੁਰੂ ਦੀ ਬਾਣੀ ਨਾਲ, ਬਾਬਾ ਦੀਪ ਸਿੰਘ ਨਾਲ ਜੁੜ ਕੇ?
ਵਧੀਆ ਲੱਗਦਾ, ਸਭ ਤੋਂ ਵਧੀਆ ਲੱਗਦਾ। ਬੱਚੇ ਵਾਸਤੇ ਆਈਦਾ ਵੀ ਬੱਚਾ ਪਰਮਾਤਮਾ ਕਰੇ।
ਅੱਛਾ।
ਇਹਦਾ ਨਾਂ ਸਹਿਜਪਾਲ।
ਅੱਛਾ ਅੱਛਾ।
ਜਮਾਂਦਰੋਂ ਇਹਨੂੰ ਪ੍ਰੋਬਲਮ ਹੈ, ਅਸੀਂ ਆਨੇ ਪਰਮਾਤਮਾ ਨੂੰ।
ਕਿਆ ਬਾਤ ਹੈ। ਵਿਸ਼ਵਾਸ ਹੈ ਗੁਰੂ ਤੇ?
ਹਾਂਜੀ, ਪੂਰਾ ਵਿਸ਼ਵਾਸ ਹੈ, ਸ਼ਰਧਾ ਦੇ ਨਾਲ ਆਈਦਾ।
ਹਾਂਜੀ ਜੀ, ਧੰਨਵਾਦ। ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਵਿਸ਼ਵਾਸ ਨਾਲ ਜਿਹੜੀ ਸੰਗਤਾਂ ਨੇ ਆ ਰਹੀਆਂ ਨੇ, ਤੇ ਇੱਕ ਵਿਸ਼ਵਾਸ ਹੀ ਹੈ ਗੁਰੂ ਦੇ ਨਾਲ ਜਿਹੜਾ ਕਿ ਜੋੜਦਾ ਹੈ। ਸਾਨੂੰ ਆਪਣੇ ਗੁਰੂ ਤੇ, ਆਪਣੀ ਸੰਗਤ ਤੇ, ਜਿਹੜਾ ਕਿ ਰੱਬ ਦੀ ਜਿਹੜੀ ਸੇਵਾ ਤੇ ਪੂਰਾ ਵਿਸ਼ਵਾਸ ਕਰਨਾ ਚਾਹੀਦਾ। ਜਿੱਦਾਂ ਕਿ ਸੰਗਤਾਂ ਨਾਲ ਗੱਲਬਾਤ ਕਰਾਈ ਹੈ ਤੇ ਹਰ ਐਤਵਾਰ ਜਿਹੜਾ ਕਿ ਜਿਹੜਾ ਇੱਥੇ ਚੁਪਹਿਰਾ ਕੱਟਿਆ ਜਾਂਦਾ ਹੈ, ਸੰਗਤਾਂ ਜਿਹੜੀਆਂ ਨੇ ਕਿ ਦੂਰੋਂ ਦੂਰ ਜਿਹੜੀਆਂ ਆਉਂਦੀਆਂ ਨੇ, ਇੱਥੇ ਸੇਵਾ ਕਰਨ ਆਉਂਦੀਆਂ ਨੇ। ਪਰ ਵੇਖਿਆ ਜਾਵੇ ਤਾਂ ਜਿਹੜਾ ਇੱਕ ਵਿਸ਼ਵਾਸ ਹੈ ਉਹ ਜੁੜਦਾ ਹੈ। ਹੋਰ ਵੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਵੀਰ ਜੀ?
ਕਪੂਰਥਲੇ ਤੋਂ ਭਾਜੀ।
ਕੀ ਕਹਿਣਾ ਚਾਹੋਗੇ, ਸੇਵਾ ਤੇ ਆਉਂਦੇ ਬਾਬਾ ਦੀਪ ਸਿੰਘ ਦੇ ਦਰ ਤੇ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਜੀ ਫੀਲ ਹੋ ਰਿਹਾ ਤੇ ਸ਼ਹੀਦਾਂ ਤੋਂ ਉੱਪਰ ਤਾਂ ਕੁਛ ਹੈ ਹੀ ਨਹੀਂ ਗਾ ਵੀ। ਜੋ ਬੰਦੇ ਨਾਲ ਵਧੀਆ ਐ ਪਾਠ ਪੂਜਾ ਕਰਾ, ਜੋ ਬੰਦੇ ਦੀ ਇੱਛਾ ਹੁੰਦੀ ਆ, ਮਨੋਂ ਚਾਹੀ ਸਾਰੀ ਪੂਰੀ ਹੁੰਦੀ ਹੈ ਜੀ। ਤੇ ਜੋ ਵੀ ਆਪਣੀ ਇਹੀ ਬੇਨਤੀ ਆ ਵੀ ਜਿਹੜੇ ਵੀਰਾਂ ਨੂੰ ਜੋ ਵੀ ਦੁੱਖ ਵਾ, ਆਪਣੇ ਸ਼ਹੀਦਾਂ ਸਾਹਿਬ ਆਣ ਕੇ ਇੱਥੇ ਪਾਠ ਪੂਜਾ ਕਰੋ, ਬਹੁਤ ਵਧੀਆ ਫਲ ਮਿਲਦਾ ਇੱਥੇ ਜਿੱਦਾਂ ਵੀ ਟਾਈਮ।
ਪਰ ਐਤਵਾਰ ਛੁੱਟੀ ਮਨਾਉਣ ਦਾ ਦਿਲ ਨਹੀਂ ਕਰਦਾ, ਆਪਾਂ ਸੇਵਾ ਤੇ ਆਏ ਨੇ?
ਨਹੀਂ ਨਹੀਂ ਭਾਜੀ, ਇਹੋ ਜਿਹੀ ਕੋਈ ਗੱਲ ਹੀ ਨਹੀਂ। ਛੁੱਟੀ ਰੱਬ ਤੋਂ ਕਾਹਦਾ ਭੱਜਣਾ, ਰੱਬ ਤੋਂ ਜਿਹੜਾ ਬੰਦਾ ਭੱਜ ਗਿਆ ਉਹ ਖਤਮ ਹੀ ਆ ਕੰਮ ਫੇਰ ਗਾੜੀ ਤੇ। ਤੇ ਗੁਰੂ ਘਰ ਆਓ, ਵਧੀਆ ਗੱਲ ਹੈ, ਐਤਵਾਰ ਨੂੰ ਟਾਈਮ ਕੱਢ ਕੇ ਜਿੱਦਾਂ ਵੀ ਆ, ਸਾਰੇ ਵੀਰਾਂ ਨੂੰ ਇਹੀ ਸੁਨੇਹਾ। ਹਾਂਜੀ।
ਕਿੰਨਾ ਕੁ ਵਧੀਆ ਲੱਗਦਾ ਗੁਰੂ ਦੀ ਸੇਵਾ 'ਚ, ਬਾਣੀ 'ਚ ਆਨੰਦ ਮਿਲਦਾ?
ਹਾਂਜੀ ਹਾਂਜੀ, ਪੂਰਾ ਆਨੰਦ ਭਾਜੀ। ਉਹ ਫੁੱਲਾਂ ਵਾਲਾ ਹੀ ਕੰਮ ਹੋਇਆ, ਕਹਿੰਦੇ ਨਹੀਂ ਹੁੰਦੇ ਵੀ ਰੁੱਖ ਜਦੋਂ ਨੀਂਦ ਆਉਂਦੀ ਆ ਫੁੱਲਾਂ ਤੇ ਆਉਂਦੀ, ਕੰਡਿਆਂ ਤੇ ਨੀਂਦ ਨਹੀਂ ਆਉਂਦੀ, ਫੁੱਲਾਂ ਤੇ ਨੀਂਦ ਆਉਂਦੀ ਆ। ਬਾਣੀ ਸੁਣ ਕੇ ਰੱਬ ਦੀ ਜਿੱਦਾਂ ਬੰਦਾ ਚੜ੍ਹ ਨਹੀਂ ਜਾਂਦਾ ਬਿਰਤੀ 'ਚ। ਹਾਂਜੀ।
ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਵੀਰ ਨਾਲ ਗੱਲਬਾਤ ਕੀਤੀ ਹੈ ਕਿ ਆਨੰਦ ਹੈ ਇੱਕ ਗੁਰੂ ਦੀ ਬਾਣੀ 'ਚ, ਸੇਵਾ ਦੇ ਵਿੱਚ ਆਨੰਦ ਹੈ। ਅਕਸਰ ਹੀ ਲੋਕ ਜਿਹੜਾ ਨੇ ਕਿ ਦੁਨੀਆਦਾਰੀ ਦੇ ਵਿੱਚ ਰੁੱਝ ਜਾਂਦੇ ਨੇ, ਲੋਕਾਂ ਨੂੰ ਜਿਹੜਾ ਹੈ ਕਿ ਆਪਣਾ ਕੁਝ ਸਮਾਂ ਕੱਢ ਕੇ ਗੁਰੂ ਦੇ ਵੱਲ ਵੀ ਲਾਣਾ ਚਾਹੀਦਾ। ਜਿਸ ਤਰ੍ਹਾਂ ਕਿ ਹਰ ਐਤਵਾਰ ਸੰਗਤਾਂ ਇੱਥੇ ਚੁਪਹਿਰੇ ਤੇ ਆਉਂਦੀਆਂ ਨੇ, ਹਾਜ਼ਰੀਆਂ ਭਰਨ ਆਉਂਦੀਆਂ ਨੇ ਤੇ ਆਪਣੇ ਨੂੰ ਬੜਾ ਵਡਭਾਗਾ ਸਮਝਦੀਆਂ ਨੇ ਕਿ ਅਸੀਂ ਇਸ ਦਰ ਤੇ ਆ ਕੇ ਸੇਵਾ ਕਰ ਰਹੇ ਹਾਂ। ਮੈਨੂੰ ਤੇ ਜ਼ਿਆਦਾ ਬਸ ਸੀ ਕਵਲ the city headline, Amritsar.